ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਲੋਕਾਂ ਦਾ ਉੱਧਾਰ ਕਰਦੇ ਕਰਦੇ ਜ਼ਿਲ੍ਹਾ ਮਿੰਟਗੁਮਰੀ ਦੇ ਇੱਕ ਪਿੰਡ ਵਿੱਚ ਪਹੁੰਚ ਗਏ। ਜਦੋਂ ਸ਼ਾਮ ਹੋਈ ਤਾਂ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਭਾਈ ਮਰਦਾਨੇ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਮੈਨੂੰ ਆਗਿਆ ਦਿਓ ਕਿ ਮੈਂ ਪਿੰਡ ਵਿੱਚ ਕਿਸੇ ਦੇ ਘਰ ਜਾ ਕੇ ਆਪਣੇ ਰਾਤ ਕੱਟਣ ਦਾ ਇੰਤਜ਼ਾਮ ਕਰਕੇ ਆਉਂਦਾ ਹਾਂ। ਤਾਂ ਗੁਰੂ ਸਾਹਿਬ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਪਿੰਡ ਵਿੱਚ ਜਾ ਕੇ ਲੋਕਾਂ ਦੇ ਬੂਹੇ ਖੜਕਾਉਣ ਲੱਗੇ, ਪਰ ਹਰ ਘਰ ਵੱਲੋਂ ਭਾਈ ਮਰਦਾਨਾ ਜੀ ਨੂੰ ਨਿਰਾਸ਼ਾ ਹੀ ਮਿਲੀ। ਜੇਕਰ ਕਿਸੇ ਹਿੰਦੂ ਦੇ ਘਰ ਜਾਂਦੇ ਤਾਂ ਉਹ ਇਹ ਆਖ ਕੇ ਨਾਂਹ ਕਰ ਦਿੰਦੇ ਕਿ ਤੁਹਾਡੇ ਦੋਹਾਂ ਵਿੱਚੋਂ ਇੱਕ ਮੁਸਲਮਾਨ ਹੈ ਤੇ ਇੱਕ ਹਿੰਦੂ ਹੈ, ਇਸ ਕਰਕੇ ਮੈਂ ਦੋਨਾਂ ਜਾਣਿਆਂ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਇਸੇ ਤਰ੍ਹਾਂ ਜੇਕਰ ਕਿਸੇ ਮੁਸਲਮਾਨ ਦੇ ਘਰ ਜਾਂਦੇ ਤਾਂ ਉੱਥੋਂ ਵੀ ਇਹੋ ਜਿਹਾ ਹੀ ਜਵਾਬ ਸੁਣਨ ਨੂੰ ਮਿਲਦਾ। ਹੌਲੀ-ਹੌਲੀ ਦਿਨ ਛੁਪ ਗਿਆ ਤੇ ਹਨੇਰਾ ਹੋ ਚੁੱਕਿਆ ਸੀ, ਤਾਂ ਥੱਕ ਹਾਰ ਕੇ ਭਾਈ ਮਰਦਾਨਾ ਜੀ ਵਾਪਸ ਆ ਗਏ ਤੇ ਆਣ ਕੇ ਸਾਰੀ ਗੱਲਬਾਤ ਗੁਰੂ ਸਾਹਿਬ ਜੀ ਨੂੰ ਦੱਸੀ। ਇਹ ਸੁਣਨ ਤੋਂ ਬਾਅਦ ਗੁਰੂ ਸਾਹਿਬ ਜੀ ਤੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਪਿੰਡ ਤੋਂ ਬਾਹਰ ਵੱਲ ਜਾਂਦੇ ਹੋਏ ਰਸਤੇ 'ਤੇ ਪੈ ਗਏ। ਪਿੰਡ ਤੋਂ ਬਾਹਰ-ਬਾਹਰ ਆ ਕੇ ਗੁਰੂ ਸਾਹਿਬ ਜੀ ਤੇ ਭਾਈ ਮਰਦਾਨੇ ਜੀ ਨੂੰ ਇੱਕ ਝੁੱਗੀ ਦਿਖਾਈ ਦਿੱਤੀ, ਜਿਸ ਦੇ ਅੰਦਰ ਇੱਕ ਦੀਵਾ ਜਗ ਰਿਹਾ ਸੀ। ਤਾਂ ਗੁਰੂ ਸਾਹਿਬ ਜੀ ਜਦੋਂ ਉਸ ਝੁੱਗੀ ਦੇ ਪਾਸ ਗਏ ਤਾਂ ਪਤਾ ਲੱਗਾ ਕਿ ਇਸ ਝੁੱਗੀ ਦੇ ਅੰਦਰ ਇੱਕ ਕੋਹੜੀ ਰਹਿੰਦਾ ਹੈ, ਜਿਸ ਨੂੰ ਇੱਕ ਭਿਆਨਕ ਬਿਮਾਰੀ ਦੇ ਕਰਕੇ ਇਸ ਦੇ ਘਰ ਵਾਲਿਆਂ ਨੇ ਇਸ ਨੂੰ ਪਿੰਡ ਦੇ ਬਾਹਰ ਇਹ ਝੁੱਗੀ ਪਾ ਕੇ ਦਿੱਤੀ ਹੈ। ਘਰ ਵਾਲੇ ਇਸ ਦੀ ਰੋਟੀ ਨੂੰ ਪੱਤਿਆਂ ਉੱਪਰ ਰੱਖ ਕੇ ਇਸ ਦੀ ਝੁੱਗੀ ਦੇ ਬਾਹਰ ਰੱਖ ਜਾਂਦੇ ਸਨ, ਤਾਂ ਇਹ ਰੋਟੀ ਖਾ ਲੈਂਦਾ ਸੀ। ਇਸ ਦੀ ਇਸ ਭਿਆਨਕ ਬਿਮਾਰੀ ਦੇ ਕਰਕੇ ਕੋਈ ਜਾਣਾ ਵੀ ਇਸ ਦੇ ਨੇੜੇ ਨਹੀਂ ਲੱਗਦਾ ਸੀ। ਗੁਰੂ ਸਾਹਿਬ ਜੀ ਨੂੰ ਉਸ ਕੋਹੜੀ ਦੇ ਉੱਪਰ ਬਹੁਤ ਦਇਆ ਆਈ ਤੇ ਜਦੋਂ ਉਹ ਝੁੱਗੀ ਦੇ ਅੰਦਰ ਜਾਣ ਲੱਗੇ ਤਾਂ ਕੋਹੜੀ ਨੇ ਅੰਦਰੋਂ ਹੀ ਉੱਚੀ ਉੱਚੀ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਝੁੱਗੀ ਦੇ ਅੰਦਰ ਨਾ ਆਇਓ, ਕਿਉਂਕਿ ਮੈਨੂੰ ਇੱਕ ਬਹੁਤ ਹੀ ਭਿਆਨਕ ਬਿਮਾਰੀ ਹੈ, ਕਿਤੇ ਮੇਰੀ ਬਿਮਾਰੀ ਵੀ ਤੁਹਾਨੂੰ ਨਾ ਲੱਗ ਜਾਵੇ, ਇਸ ਕਰਕੇ ਮੇਰੇ ਤੋਂ ਦੂਰ ਹੀ ਰਹੋ।
ਪਰ ਗੁਰੂ ਸਾਹਿਬ ਜੀ ਕੋਹੜ੍ਹੀ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਝੁੱਗੀ ਦੇ ਅੰਦਰ ਚਲੇ ਗਏ ਤੇ ਪਿੱਛੇ-ਪਿੱਛੇ ਭਾਈ ਮਰਦਾਨਾ ਜੀ ਵੀ ਚਲੇ ਗਏ। ਕੋਹੜ੍ਹੀ ਦਾ ਜਿਹੜਾ ਦਰਦ ਸੀ, ਉਹ ਨਾ ਸਹਿਣਯੋਗ ਸੀ ਤੇ ਉਹ ਪੀੜਾ ਨਾਲ ਕੁਰਲਾ ਰਿਹਾ ਸੀ। ਗੁਰੂ ਸਾਹਿਬ ਜੀ ਨੂੰ ਕੋਹੜ੍ਹੀ ਦੀ ਇਸ ਹਾਲਤ ਉੱਤੇ ਬਹੁਤ ਤਰਸ ਆਇਆ ਤੇ ਉਹਨਾਂ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਤੂੰ ਰਬਾਬ ਵਜਾ, ਅਸੀਂ ਕੀਰਤਨ ਕਰਾਂਗੇ। ਤਾਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤੇ ਗੁਰੂ ਸਾਹਿਬ ਜੀ ਨੇ ਕੀਰਤਨ ਕੀਤਾ, ਜਿਸ ਦਾ ਅਰਥ ਇਹ ਸੀ ਕਿ ਸਰੀਰ ਨੂੰ ਰੋਗ ਤਾਂ ਉਦੋਂ ਹੀ ਲੱਗਦੇ ਨੇ ਜਦੋਂ ਮਨ ਰੋਗੀ ਹੁੰਦਾ ਹੈ, ਤੇ ਮਨ ਉਦੋਂ ਹੀ ਰੋਗੀ ਹੁੰਦਾ ਹੈ ਜਦੋਂ ਇਨਸਾਨ ਪਰਮਾਤਮਾ ਦਾ ਨਾਮ ਲੈਣਾ ਭੁੱਲ ਜਾਂਦਾ ਹੈ। ਇਹਨਾਂ ਬਿਮਾਰੀਆਂ ਦਾ ਇਲਾਜ ਹੈ ਆਪਣੇ ਮਨ ਨੂੰ ਪਰਮਾਤਮਾ ਨਾਲ ਜੋੜਨਾ, ਅਰਥਾਤ ਜਿਸ ਨੇ ਸਾਨੂੰ ਇਹ ਸਾਰਾ ਸਰੀਰ ਦਿੱਤਾ ਹੈ, ਉਹ ਸੇਵਾ ਵਾਸਤੇ ਦਿੱਤਾ ਹੈ, ਪਰ ਜਦੋਂ ਅਸੀਂ ਸੇਵਾ ਕਰਨ ਵੱਲ ਧਿਆਨ ਨਹੀਂ ਦਿੰਦੇ ਤਾਂ ਸਾਡਾ ਸਰੀਰ ਰੋਗੀ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਦਾ ਕੀਰਤਨ ਸੁਣ ਕੇ ਕੋਹੜੀ ਉੱਠ ਕੇ ਬੈਠ ਗਿਆ ਤੇ ਉਸਦੇ ਹੱਥਾਂ ਪੈਰਾਂ ਵਿੱਚ ਇੱਕ ਝਰਨਾਹਟ ਜਿਹੀ ਛਿੜੀ। ਉਸ ਦਾ ਮਨੋਬਲ ਵਧਿਆ ਤੇ ਸਰੀਰ ਵਿੱਚ ਕਾਫੀ ਜਾਨ ਮਹਿਸੂਸ ਹੋਈ। ਉਸ ਰਾਤ ਕੋਹੜੀ ਦੇਰ ਰਾਤ ਤੱਕ ਗੁਰੂ ਜੀ ਦੇ ਬਚਨਾਂ ਦੀ ਸਿੱਖਿਆ ਲੈਂਦਾ ਰਿਹਾ ਤੇ ਸਵੇਰੇ ਜਦੋਂ ਤੜਕੇ ਗੁਰੂ ਸਾਹਿਬ ਜੀ ਇਸ਼ਨਾਨ ਕਰਨ ਲਈ ਚੱਲੇ ਤਾਂ ਕੋਹੜੀ ਵੀ ਗੁਰੂ ਸਾਹਿਬ ਜੀ ਦੇ ਨਾਲ-ਨਾਲ ਚੱਲ ਪਿਆ ਤੇ ਗੁਰੂ ਜੀ ਦੇ ਇਸ਼ਨਾਨ ਕਰਨ ਤੋਂ ਬਾਅਦ ਜਦੋਂ ਉਸ ਨੇ ਇਸ਼ਨਾਨ ਕੀਤਾ, ਉਸ ਨੂੰ ਇੱਦਾਂ ਲੱਗਿਆ ਕਿ ਜਿਵੇਂ ਹੁਣ ਉਸ ਨੂੰ ਕੋਈ ਰੋਗ ਹੈ ਹੀ ਨਹੀਂ। ਕੋਹੜੀ ਨੇ ਗੁਰੂ ਸਾਹਿਬ ਜੀ ਦੇ ਚਰਨ ਫੜ ਲਏ ਤੇ ਉਹਨਾਂ ਨੂੰ ਆਪਣੇ ਕੋਲ ਕੁਝ ਦਿਨ ਹੋਰ ਰੁਕਣ ਲਈ ਮਨਾ ਲਿਆ। ਕੋਹੜੀ ਰੋਜ਼ਾਨਾ ਦਿਨ ਰਾਤ ਗੁਰੂ ਸਾਹਿਬ ਜੀ ਦਾ ਕੀਰਤਨ ਸੁਣਦਾ ਤੇ ਕੁਝ ਹੀ ਦਿਨਾਂ ਵਿੱਚ ਕੋਹੜੀ ਪੂਰੀ ਤਰ੍ਹਾਂ ਠੀਕ ਹੋ ਗਿਆ। ਜਦੋਂ ਪਿੰਡ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਉਸ ਕੋਹੜੀ ਨੂੰ ਪਿੰਡ ਵਿੱਚ ਆਏ ਉਸ ਸਾਧੂ ਨੇ ਬਿਲਕੁਲ ਠੀਕ ਕਰ ਦਿੱਤਾ ਹੈ, ਤੇ ਪੂਰਾ ਪਿੰਡ ਦੌੜ ਕੇ ਗੁਰੂ ਸਾਹਿਬ ਜੀ ਦੇ ਪਾਸ ਆ ਗਿਆ ਤੇ ਆਖਣ ਲੱਗੇ ਕਿ ਸੰਤ ਜੀ, ਕਿਰਪਾ ਕਰਕੇ ਸਾਨੂੰ ਮਾਫ਼ ਕਰ ਦਿਓ ਕਿ ਜਿਹੜਾ ਅਸੀਂ ਉਸ ਰਾਤ ਤੁਹਾਨੂੰ ਆਪਣੇ ਘਰਾਂ ਵਿੱਚ ਕੱਟਣ ਲਈ ਜਗ੍ਹਾ ਨਹੀਂ ਦਿੱਤੀ। ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਬਹੁਤ ਵੱਡੀ ਭੁੱਲ ਹੋ ਚੁੱਕੀ ਹੈ।
ਕਿਰਪਾ ਕਰਕੇ ਸਾਨੂੰ ਬਖਸ਼ ਦਿਓ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਲੋਕਾਂ ਨੂੰ ਸਮਝਾਉਂਦਿਆਂ ਹੋਇਆਂ ਉਪਦੇਸ਼ ਦਿੱਤਾ ਕਿ ਪਹਿਲਾਂ ਜੇਕਰ ਕੋਈ ਤੁਹਾਡੇ ਪਿੰਡ ਵਿੱਚ ਪਰਦੇਸੀ ਆਉਂਦਾ ਹੈ ਤੇ ਮਦਦ ਮੰਗਦਾ ਹੈ ਤਾਂ ਉਸ ਦੀ ਸਹਾਇਤਾ ਜ਼ਰੂਰ ਕਰਿਆ ਕਰੋ ਤੇ ਦੂਸਰਾ, ਜੇਕਰ ਕੋਈ ਇਨਸਾਨ ਰੋਗੀ ਹੋ ਜਾਂਦਾ ਹੈ, ਉਸ ਨੂੰ ਆਪਣੇ ਤੋਂ ਦੂਰ ਨਾ ਕਰੋ, ਬਲਕਿ ਉਸ ਦਾ ਮਨੋਬਲ ਵਧਾ ਕੇ ਉਸ ਦੀ ਸੇਵਾ ਕਰੋ। ਸਾਰਾ ਪਿੰਡ ਆਪਣੀ ਕੀਤੀ 'ਤੇ ਬਹੁਤ ਸ਼ਰਮਿੰਦਾ ਸੀ, ਤਾਂ ਪਿੰਡ ਦੇ ਸਾਰੇ ਲੋਕਾਂ ਨੇ ਗੁਰੂ ਸਾਹਿਬ ਜੀ ਨੂੰ ਬਚਨ ਦਿੱਤਾ ਕਿ ਅੱਜ ਤੋਂ ਬਾਅਦ ਉਹ ਅਜਿਹੀ ਗਲਤੀ ਕਦੀ ਨਹੀਂ ਕਰਨਗੇ ਤਾਂ ਹਮੇਸ਼ਾ ਤੁਹਾਡੇ ਦਿੱਤੇ ਗਏ ਬਚਨਾਂ ਉੱਤੇ ਹੀ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।